ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਜਿਹੜੀ ਕਹਾਣੀ ਲੈ ਕੇ ਆਏ ਹਾਂ, ਉਹ ਇੱਕ ਟੀਚਰ ਦੀ ਕਹਾਣੀ ਹੈ। ਉਹਦੀ ਆਪਣੀ ਪਰਸਨਲ ਜ਼ਿੰਦਗੀ ਦੀ ਕਹਾਣੀ ਦੇ ਉੱਤੇ ਆਪਾਂ ਚਰਚਾ ਕਰਾਂਗੇ ਅੱਜ। ਤੇ ਕਹਾਣੀ ਇਸ ਤਰ੍ਹਾਂ ਹੈ ਕਿ ਉਸ ਟੀਚਰ ਦਾ, ਉਸ ਲੜਕੀ ਦਾ ਸ਼ਾਦੀ ਦੇ ਉੱਤੋਂ ਕਿਸ ਤਰ੍ਹਾਂ ਵਿਸ਼ਵਾਸ ਜਿਹੜਾ ਹੈ ਉਹ ਟੁੱਟ ਜਾ ਟੁੱਟ ਗਿਆ। ਕਿਉਂਕਿ ਇਹ ਕਹਾਣੀ ਜਿਹੜੀ ਹੈ ਇਹ ਦਿੱਲੀ ਦੇ ਵਿੱਚ ਰਹਿਣ ਵਾਲੀ ਇੱਕ ਲੜਕੀ ਲੜਕੀ ਸੀਮਾ ਦੀ ਕਹਾਣੀ ਹੈ, ਜਿਹੜੀ ਕਿ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਲੋ ਜੀ, ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਕਹਾਣੀ ਨੂੰ ਸ਼ੁਰੂ ਕਰਦੇ ਹਾਂ ਕਿ ਸੀਮਾ ਦੀ ਕਹਾਣੀ ਕਿਸ ਤਰ੍ਹਾਂ ਸ਼ੁਰੂ ਹੋਈ, ਕਿਉਂ ਸ਼ਾਦੀ ਤੋਂ ਉਹਦਾ ਜਿਹੜਾ ਸੀਗਾ ਟਰਸਟ ਖਤਮ ਹੋ ਗਿਆ, ਮਨ ਖੱਟਾ ਹੋ ਗਿਆ, ਕਿਉਂ ਸ਼ਾਦੀ ਉਹਨੇ ਨਹੀਂ ਕੀਤੀ। ਇਸ ਤਰ੍ਹਾਂ ਹੈ ਜੀ, ਸੀਮਾ ਹਰੀ ਮਤਲਬ ਕਿ ਸੀਮਾ ਦੇ ਤਿੰਨ ਭੈਣ ਭਰਾ ਹੋਰ ਸੀਗੇ, ਦੋ ਭੈਣਾਂ ਔਰ ਇੱਕ ਭਰਾ, ਯਾਨੀ ਕਿ ਤਿੰਨ ਭੈਣਾਂ ਤੇ ਇੱਕ ਭਰਾ ਸੀਮਾ ਹਰੀ ਸੀ। ਦੋਨਾਂ ਭੈਣਾਂ ਦੀ ਸ਼ਾਦੀ ਹੋ ਗਈ, ਵੱਡੀ ਭੈਣ ਦੀ ਵੀ ਸ਼ਾਦੀ ਹੋ ਗਈ, ਵਿਚਕਾਰ ਵਾਲੀ ਭੈਣ ਦੀ ਵੀ ਸ਼ਾਦੀ ਹੋ ਗਈ। ਸੀਮਾ ਸਾਰਿਆਂ ਤੋਂ ਛੋਟੀ ਲੜਕੀ ਹੈ ਤੇ ਇੱਕ ਭਰਾ ਹੈ, ਭਰਾ ਦੀ ਵੀ ਹਜੇ ਸ਼ਾਦੀ ਜਿਹੜੀ ਹੈ ਨਹੀਂ ਹੋਈ। ਦੋਨਾਂ ਭੈਣਾਂ ਦੀ ਸ਼ਾਦੀ ਹੋ ਗਈ, ਉਹਨਾਂ ਦੇ ਬੱਚੇ ਵੀ ਹੋ ਗਏ। ਇੱਕ ਭੈਣ ਦਾ ਇੱਕ ਬੇਟਾ ਹੈ, ਇੱਕ ਭੈਣ ਦੀ ਇੱਕ ਬੇਟੀ ਹੈ। ਚਲੋ ਜੀ, ਉਹ ਆਪਣੇ ਘਰੇ ਬਹੁਤ ਵਧੀਆ ਹੱਸਦੀਆਂ ਖੇਡਦੀਆਂ ਤੇ ਸੀਮਾ ਦੀ ਹਜੇ ਮੈਰਿਜ ਜਿਹੜੀ ਹੈ ਨਹੀਂ ਹੋਈ। ਭਰਾ ਵੀ ਵਿਆਹੁਣ ਵਾਲਾ ਸੀ, ਭੈਣ ਵੀ ਜਾਣੀ ਕਿ ਸੀਮਾ ਵੀ ਵਿਆਹੁਣ ਵਾਲੀ ਸੀ। ਚਲੋ ਜੀ, ਪੜ੍ਹਾਈ ਲਿਖਾਈ ਖਤਮ ਹੋ ਗਈ, ਨੌਕਰੀ ਲੱਗ ਗਈ, ਟੀਚਰ ਦੀ ਨੌਕਰੀ ਲੱਗ ਗਈ। ਨੌਕਰੀ ਵੀ ਬਹੁਤ ਵਧੀਆ ਸੀਮਾ ਦੀ ਚੱਲਦੀ ਪਈ ਸੀਗੀ। ਤਾਂ ਸੀਮਾ ਦੀ ਮਾਂ ਸੀਮਾ ਨੂੰ ਕਈ ਵਾਰ ਕਹਿ ਰਹੀ ਸੀ ਵੀ ਤੂੰ ਸ਼ਾਦੀ ਕਰ ਲੈ, ਸ਼ਾਦੀ ਕਰ ਲੈ। ਤਾਂ ਸੀਮਾ ਨੇ ਕਿਹਾ ਕਿ ਹਜੇ ਮੈਂ ਨਵੀਂ ਨਵੀਂ ਮੇਰੀ ਨੌਕਰੀ ਲੱਗੀ ਹੈ, ਹਜੇ ਮੈਂ ਕੁਝ ਬਣਨਾ ਚਾਹੁੰਦੀ ਹਾਂ, ਕੁਝ ਕਰਨਾ ਚਾਹੁੰਦੀ ਹਾਂ ਤੇ ਹਜੇ ਮੈਂ ਸ਼ਾਦੀ ਨਹੀਂ ਕਰਨੀ। ਚਲੋ ਜੀ, ਕਰਦੇ ਕਰਦੇ ਕਾਫੀ ਸਾਲ ਜਿਹੜੇ ਸੀਗੇ ਉਹ ਨਿਕਲ ਗਏ ਸੀ ਤੇ ਅਚਾਨਕ ਉਹਦੇ ਭਰਾ ਦੇ ਵਾਸਤੇ ਇੱਕ ਰਿਸ਼ਤਾ ਆਉਂਦਾ ਹੈ। ਉਹਦੇ ਭਰਾ ਨੂੰ ਦੇਖਣ ਵਾਸਤੇ ਜਿਹੜੇ ਰਿਸ਼ਤਾ ਆਉਂਦਾ ਹੈ ਤੇ ਉਹ ਭਰਾ ਨੂੰ ਪਸੰਦ ਨਹੀਂ ਆਉਂਦਾ।
ਜਿਹੜੀ ਭਰਾ ਨੂੰ ਕੁੜੀ ਵੀ ਵੇਖਣ ਆਈ ਸੀ, ਉਸ ਕੁੜੀ ਨੂੰ ਵੀ ਉਹ ਰਿਸ਼ਤਾ ਪਸੰਦ ਨਹੀਂ ਆਉਂਦਾ, ਪਰ ਉਸ ਕੁੜੀ ਨੂੰ ਰਸ਼ਮੀ ਪਸੰਦ ਆ ਜਾਂਦੀ ਹੈ ਆਪਣੇ ਭਰਾ ਦੇ ਵਾਸਤੇ। ਭਰਾ ਨੂੰ ਦੇਖਣ ਆਏ ਸੀਗੇ, ਪਰ ਭਰਾ ਦੇ ਮਤਲਬ ਕਿ ਉਹਨਾਂ ਨੂੰ ਪਸੰਦ ਨਹੀਂ ਆਇਆ। ਪਰ ਭਰਾ ਦੇ ਨਾਲ ਜਿਹੜੀ ਮਤਲਬ ਕਿ ਭਰਾ ਨੂੰ ਦੇਖਣ ਆਈ ਸੀਗੀ ਕੁੜੀ, ਉਸ ਕੁੜੀ ਨੂੰ ਆਪਣੇ ਭਰਾ ਦੇ ਵਾਸਤੇ ਸੀਮਾ ਪਸੰਦ ਆ ਗਈ। ਤਾਂ ਉਹਨੇ ਉਦੋਂ ਹੀ ਕਹਿ ਦਿੱਤਾ ਕਿ ਸਾਨੂੰ ਸੀਮਾ ਪਸੰਦ ਹੈ ਅਤੇ ਅਸੀਂ ਸੀਮਾ ਨੂੰ ਆਪਣੇ ਘਰ ਦੀ ਨੂੰਹ ਬਣਾਉਣੀ ਚਾਹੁੰਦੇ ਹਾਂ। ਉਹਨਾਂ ਨੇ ਕਿਹਾ ਕਿ ਹਾਲੇ ਸੀਮਾ ਸ਼ਾਦੀ ਨਹੀਂ ਕਰਨਾ ਚਾਹੁੰਦੀ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਥੋੜ੍ਹਾ ਟਾਈਮ, ਜਿੰਨਾ ਟਾਈਮ ਵੀ ਤੁਸੀਂ ਲੈਣਾ ਲੈ ਸਕਦੇ ਹੋ, ਤੁਸੀਂ ਸਾਨੂੰ ਸੋਚ ਕੇ ਦੱਸ ਦੇਣਾ। ਤਾਂ ਜਿਹੜੀ ਜਿਹੜੇ ਘਰ ਸੀਮਾ ਦਾ ਰਿਸ਼ਤਾ ਹੋਣਾ ਸੀ, ਜਿਨ੍ਹਾਂ ਨੇ ਰਿਸ਼ਤਾ ਮੰਗਿਆ ਸੀ ਆ ਕੇ, ਉਸ ਘਰ ਦੇ ਵਿੱਚ ਦੋਨੋਂ ਭੈਣ ਭਰਾ ਹੀ ਸੀਗੇ, ਉਹਨਾਂ ਦਾ ਮਾਂ ਬਾਪ ਨਹੀਂ ਸੀ। ਤਾਂ ਸੀਮਾ ਦੀ ਮਾਂ ਨੇ ਕਿਹਾ ਕਿ ਤੂੰ ਹਮੇਸ਼ਾ ਕਹਿੰਦੀ ਰਹਿੰਦੀ ਹੈ ਕਿ ਵੀ ਮੈਨੂੰ ਇਹੋ ਜਿਹੇ ਘਰ ਦੇ ਵਿੱਚ ਰਿਸ਼ਤਾ ਚਾਹੀਦਾ ਜਿੱਥੇ ਸੱਸ ਨਾ ਹੋਵੇ, ਸੱਸ ਬਹੁਤ ਪਰੇਸ਼ਾਨ ਕਰਦੀ ਹੈ, ਮੈਂ ਲੋਕਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਪਰੇਸ਼ਾਨ ਹੋ ਗਈ ਹਾਂ, ਮੈਂ ਇਸ ਕਰਕੇ ਨਹੀਂ ਸ਼ਾਦੀ ਕਰਨਾ ਚਾਹੁੰਦੀ, ਪਰ ਇੱਥੇ ਤਾਂ ਸੱਸ ਵੀ ਨਹੀਂ ਹੈ ਅਤੇ ਸਹੁਰਾ ਵੀ ਨਹੀਂ ਹੈ, ਅਤੇ ਤੂੰ ਰਿਸ਼ਤੇ ਵਾਸਤੇ ਹਾਂ ਕਰ ਦੇ, ਕਿਉਂਕਿ ਦੋ ਭੈਣ ਭਰਾ ਹੀ ਤਾਂ ਹੈ, ਭੈਣ ਕੱਲ੍ਹ ਨੂੰ ਆਪਣੇ ਘਰੇ ਸਹੁਰੇ ਘਰ ਚਲੀ ਜਾਏਗੀ ਅਤੇ ਤੂੰ ਇਕੱਲੀ ਰਹੇਂਗੀ, ਇਕੱਲੀ ਆਪਣੇ ਘਰੇ ਰਾਜ ਕਰੇਂਗੀ। ਉਹਨੇ ਕਿਹਾ ਠੀਕ ਹੈ, ਚਲੋ ਜੀ। ਉਹ ਰਿਸ਼ਤੇ ਵਾਸਤੇ ਮੰਨ ਜਾਂਦੀ ਹੈ, ਤਾਂ ਉਹ ਰਿਸ਼ਤੇ ਨੂੰ ਹਾਂ ਕਰ ਦਿੰਦੇ ਨੇ ਅਤੇ ਸੀਮਾ ਦਾ ਰਿਸ਼ਤਾ ਜਿਹੜਾ ਹੈ ਉਹ ਤੈਅ ਹੋ ਜਾਂਦਾ ਹੈ ਕੁਛ ਕੁ ਦਿਨਾਂ ਦੇ ਵਿੱਚ, ਅਤੇ ਸ਼ਾਦੀ ਵੀ ਹਫ਼ਤੇ ਦਸ ਦਿਨ ਦੇ ਅੰਦਰ ਅੰਦਰ ਹੀ ਸੀਮਾ ਦੀ ਜਿਹੜੀ ਸੀ ਸ਼ਾਦੀ ਹੋ ਜਾਂਦੀ ਹੈ। ਸ਼ਾਦੀ ਹੋਣ ਤੋਂ ਬਾਅਦ ਜਿਹੜੀ ਅਗਲੀ ਸੱਚਾਈ ਸੀਮਾ ਦੇ ਸਾਹਮਣੇ ਆਉਂਦੀ ਹੈ, ਤਾਂ ਸੀਮਾ ਉਸ ਸੱਚਾਈ ਨੂੰ ਜਾਣ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ ਕਿ ਮਤਲਬ ਕਿ ਉਹਨੂੰ ਸਮਝਣਾ ਹੀ ਮੁਸ਼ਕਿਲ ਹੋ ਜਾਂਦਾ ਹੈ ਕਿ ਮੈਂ ਇੰਨੀ ਵਧੀਆ ਮਤਲਬ ਖਾਬ ਦੇਖੇ ਸੀ, ਇੰਨੇ ਸੋਹਣੇ ਸੁਪਨੇ ਸਜਾਏ ਸੀਗੇ, ਪਰ ਮੇਰੇ ਨਾਲ ਇਹ ਸਭ ਕੁਛ ਕੀ ਹੋ ਗਿਆ। ਅਤੇ ਆਪਾਂ ਦੱਸਦੇ ਹਾਂ ਕਿ ਉਹਦੇ ਨਾਲ ਇਸ ਤਰ੍ਹਾਂ ਐਸਾ ਕੀ ਹੋਇਆ ਕਿ ਜਿਹਦੇ ਕਰਕੇ ਉਹਦਾ ਬਿਲਕੁਲ ਸ਼ਾਦੀ ਤੋਂ ਵਿਸ਼ਵਾਸ ਹੀ ਟੁੱਟ ਗਿਆ। ਜਿਹੜੀ ਉਹਦੀ ਨਣਦ ਜਿਹਨੇ ਉਹਦਾ ਰਿਸ਼ਤਾ ਮੰਗਿਆ ਸੀਗਾ ਆ ਕੇ ਕਿ ਬਈ ਮੈਨੂੰ ਸੀਮਾ ਪਸੰਦ ਹੈ, ਤਾਂ ਉਹ ਨਣਦ ਜਿਹੜੀ ਸੀਗੀ ਉਹ ਪੁਲਿਸ ਦੇ ਵਿੱਚ ਸੀ। ਜ਼ਿਆਦਾ ਵੱਡੀ ਪੋਸਟ 'ਤੇ ਨਹੀਂ ਸੀ, ਬਹੁਤ ਛੋਟੀ ਜਿਹੀ ਪੋਸਟ 'ਤੇ ਸੀ, ਪਰ ਉਹ ਪੁਲਿਸ ਦੇ ਵਿੱਚ ਸੀ। ਅਤੇ ਇਸ ਕਰਕੇ ਉਹਦਾ ਜਿਹੜਾ ਸੁਭਾਅ ਸੀਗਾ ਉਹ ਬਹੁਤ ਹੀ ਜ਼ਿਆਦਾ ਸਖਤ ਔਰ ਬਹੁਤ ਹੀ ਰੁੱਖਾ ਸੁਭਾਅ ਸੀਗਾ ਉਹਦਾ। ਔਰ ਥੋੜ੍ਹਾ ਮਤਲਬ ਕਿ ਉਹ ਵੱਡੀ ਸੀਗੀ ਆਪਣੇ ਭਰਾ ਨਾਲੋਂ ਅਤੇ ਉਹਨੂੰ ਲੱਗਦਾ ਸੀਗਾ ਵੀ ਇਸ ਘਰ ਦੇ ਵਿੱਚ ਮੇਰੇ ਹੁਕਮ ਤੋਂ ਬਗੈਰ ਕੁਛ ਵੀ ਨਹੀਂ ਹੋ ਸਕਦਾ। ਤਾਂ ਉਹ ਦੋ ਤਿੰਨ ਦਿਨ ਤੋਂ ਬਾਅਦ ਹੀ ਸੀਮਾ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਈ, ਮਤਲਬ ਇੰਨਾ ਜ਼ਿਆਦਾ ਤੰਗ ਕਰਨ ਲੱਗ ਗਈ ਕਿ ਸੀਮਾ ਆਪਣੇ ਸਕੂਲ ਦੇ ਵਿੱਚ ਜੋਬ ਕਰਦੀ ਸੀ ਤਾਂ ਸੀਮਾ ਨੂੰ ਕਹਿੰਦੀ ਸੀ ਕਿ ਸਵੇਰੇ ਤੂੰ ਸਾਰਾ ਕੰਮ ਕਰਕੇ ਉਸ ਤੋਂ ਬਾਅਦ ਦੁਪਹਿਰ ਨੂੰ ਆ ਕੇ ਸਾਰਾ ਕੰਮ ਕਰੇਂਗੀ, ਫਿਰ ਤੂੰ ਰਾਤ ਨੂੰ ਸਾਰਾ ਕੰਮ ਕਰੇਂਗੀ, ਫਿਰ ਮੈਂ ਰਾਤ ਨੂੰ ਤੂੰ ਮੇਰੇ ਪੈਰ ਦਬਾਏਂਗੀ, ਤੂੰ ਐਂ ਕਰੇਂਗੀ, ਉਹ ਕਰੇਂਗੀ। ਮਤਲਬ ਹੱਦ ਤੋਂ ਜ਼ਿਆਦਾ ਪਰੇਸ਼ਾਨ ਕਰ ਰਹੀ ਸੀ। ਘਰ ਦੇ ਵਿੱਚ ਜਿਹੜੀ ਉਹਨਾਂ ਨੇ ਕੰਮ ਵਾਲੀ ਰੱਖੀ ਹੋਈ ਸੀ, ਉਹ ਕੰਮ ਵਾਲੀ ਨੂੰ ਵੀ ਹਟਾ ਦਿੰਦੀ ਹੈ ਅਤੇ ਸੀਮਾ ਨੂੰ ਕਹਿੰਦੀ ਹੈ ਕਿ ਤੂੰ ਸਾਰਾ ਦਿਨ ਕੰਮ ਕਰ। ਚਲੋ ਜੀ, ਸੀਮਾ ਸਾਰਾ ਦਿਨ ਆਪਣਾ ਪਹਿਲਾਂ ਸਵੇਰੇ ਕਰਕੇ ਸਕੂਲ ਜਾਂਦੀ, ਫਿਰ ਸਕੂਲ ਤੋਂ ਵਾਪਸ ਆ ਕੇ ਫਿਰ ਸਾਰਾ ਘਰ ਦਾ ਕੰਮ ਸਮੇਟਦੀ, ਫਿਰ ਰਾਤ ਦਾ ਸਮੇਟਦੀ, ਫਿਰ ਸਵੇਰੇ ਸਕੂਲ ਜਾਣਾ ਹੁੰਦਾ ਸੀ। ਤਾਂ ਇਸ ਤਰ੍ਹਾਂ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਗਈ ਸੀ, ਕਿਉਂਕਿ ਘਰ ਦੇ ਵਿੱਚ ਦੋ ਹੀ ਜਾਣੇ ਸੀਗੇ, ਪਰ ਉਹਦੀ ਨਨਾਣ ਜਿਹੜੀ ਸੀ ਹੱਦ ਤੋਂ ਜ਼ਿਆਦਾ ਉਹਦੇ ਕੋਲੋਂ ਕੰਮ ਕਰਾਉਂਦੀ ਸੀ। ਜਿਸ ਤਰ੍ਹਾਂ ਕੱਪੜੇ ਕਹਿੰਦੀ ਸੀ ਕਿ ਮਸ਼ੀਨ ਦੇ ਵਿੱਚ ਨਹੀਂ ਧੋਣੇ ਗੇ, ਹੱਥ ਦੇ ਨਾਲ ਕੱਪੜੇ ਧੋਣੇ ਹੈ। ਝਾੜੂ ਪੋਚਾ ਪਹਿਲਾਂ ਪਾਣੀ ਪਾ ਕੇ ਫਰਸ਼ ਨੂੰ ਧੋਣਾ ਹੈ, ਫਿਰ ਉੱਪਰੋਂ ਪੋਚਾ ਲਾਉਣਾ ਹੈ, ਝਾੜੂ ਲਾਉਣਾ ਹੈ। ਮਤਲਬ ਹਰ ਇੱਕ ਕੰਮ ਜਿਹੜਾ ਸੀਗਾ ਉਹ ਉਹਦੇ ਤੋਂ ਜ਼ਿਆਦਾ ਜ਼ਿਆਦਾ ਕਰਵਾ ਰਹੀ ਸੀਗੀ, ਉਹਨੂੰ ਪਰੇਸ਼ਾਨ ਕਰ ਰਹੀ ਸੀਗੀ। ਇੱਥੋਂ ਤੱਕ ਕਿ ਉਹਨੂੰ ਕਹਿੰਦੀ ਸੀ ਕਿ ਭਾਂਡੇ ਸਰਫ ਨਾਲ ਨਹੀਂ ਮਾਂਜਣੇ ਗੇ, ਭਾਂਡੇ ਰਾਖ ਦੇ ਨਾਲ ਮਾਂਜਣੇ ਹੈ। ਮਤਲਬ ਉਹ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਸੀ ਕਿ ਰੋਜ਼ ਸਾਰੇ ਘਰ ਨੂੰ ਇੰਨਾ ਮਤਲਬ ਕਿ ਇਹ ਚੀਜ਼ ਨੂੰ ਸਾਫ਼ ਕਰਕੇ ਰੱਖੋ, ਇਹ ਚੀਜ਼ ਨੂੰ ਸਾਫ਼ ਕਰਕੇ ਰੱਖੋ। ਮਤਲਬ ਇੰਨਾ ਕੁ ਤੰਗ ਹੋ ਗਈ ਨਾ। ਪਰ ਫਿਰ ਵੀ ਉਹ ਐਡਜਸਟ ਕਰ ਰਹੀ ਸੀ ਕਿ ਚਲੋ ਕੋਈ ਗੱਲ ਨਹੀਂ, ਇਹ ਇੱਕ ਦਿਨ ਆਪਣੇ ਘਰ ਚਲੀ ਜਾਏਗੀ, ਇਹਦੀ ਸ਼ਾਦੀ ਹੋ ਜਾਏਗੀ ਤਾਂ ਇਹ ਆਪਣੇ ਘਰ ਚਲੀ ਜਾਏਗੀ। ਚਲੋ ਜੀ, ਥੋੜ੍ਹਾ ਜਿਹਾ ਟਾਈਮ ਹੀ ਹਜੇ ਦੋ ਤਿੰਨ ਮਹੀਨੇ ਹੀ ਲੰਘੇ ਸੀ ਕਿ ਸੀਮਾ ਦੇ ਘਰ ਵਾਲੇ ਦੀ ਅਮੈਰੀਕਾ ਦੇ ਵਿੱਚ ਨੌਕਰੀ ਲੱਗ ਗਈ ਅਤੇ ਉਹ ਬਾਹਰ ਚਲਾ ਗਿਆ। ਸੀਮਾ ਨੇ ਸੋਚਿਆ ਕਿ ਚਲੋ ਮੇਰੇ ਘਰ ਵਾਲੇ ਦੀ ਨੌਕਰੀ ਲੱਗ ਗਈ ਹੈ, ਹੋਰ ਚਾਰ ਦਿਨ ਬਾਅਦ ਮੈਨੂੰ ਵੀ ਨਾਲ ਲੈ ਜਾਏਗਾ, ਤਾਂ ਮੇਰੀ ਇਸ ਨਨਾਣ ਤੋਂ ਜਾਂ ਇਸ ਘਰ ਤੋਂ ਮੇਰਾ ਖਹਿੜਾ ਛੁੱਟ ਜਾਏਗਾ ਅਤੇ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਆਸਾਨੀ ਦੇ ਨਾਲ ਜੀ ਸਕਦੀ ਹਾਂ।
ਪਰ ਜੋ ਉਹਨੇ ਸੋਚਿਆ ਸੀ, ਉਹ ਉਸ ਤੋਂ ਉਲਟ ਹੀ ਹੋ ਗਿਆ। ਜਦੋਂ ਸੀਮਾ ਦਾ ਘਰ ਵਾਲਾ ਬਾਹਰ ਅਮਰੀਕਾ ਦੇ ਵਿੱਚ ਚਲਾ ਗਿਆ, ਤਾਂ ਦੋ ਕੁ ਮਹੀਨੇ ਤਾਂ ਉਹਨੇ ਫੋਨ ਕੀਤਾ, ਉਸ ਤੋਂ ਬਾਅਦ ਉਹਨੇ ਫੋਨ ਕਰਨਾ ਹੀ ਬੰਦ ਕਰ ਦਿੱਤਾ। ਤਾਂ ਉਹ ਰੋਜ਼ ਵਿਚਾਰੀ ਪਰੇਸ਼ਾਨ ਹੁੰਦੀ ਕਿ ਅੱਜ ਫੋਨ ਆਏਗਾ, ਕੱਲ੍ਹ ਫੋਨ ਆਏਗਾ, ਅੱਜ ਫੋਨ ਆਏਗਾ। ਤਾਂ ਉਹਨੇ ਘਰ ਆ ਕੇ ਵੀ ਕਿਸੇ ਨੂੰ ਇਹ ਗੱਲ ਨਹੀਂ ਦੱਸੀ ਕਿ ਮੇਰੇ ਨਾਲ ਕੀ ਹੋ ਰਿਹਾ। ਉਹਨੂੰ ਇਹ ਸੀਗਾ ਕਿ ਮੇਰਾ ਮਾਂ ਬਾਪ ਪਰੇਸ਼ਾਨ ਹੋ ਜਾਣਗੇ, ਭਰਾ ਪਰੇਸ਼ਾਨ ਹੋ ਜਾਏਗਾ। ਤਾਂ ਉਹਨੇ ਘਰ ਆ ਕੇ ਵੀ ਕਿਸੇ ਦੇ ਨਾਲ ਕੋਈ ਗੱਲ ਨਹੀਂ ਦੱਸੀ। ਚਲੋ ਜੀ, ਟਾਈਮ ਲੰਘਦਾ ਗਿਆ, ਦੋ ਮਹੀਨੇ ਲੰਘ ਗਏ, ਤਿੰਨ ਮਹੀਨੇ ਲੰਘ ਗਏ, ਕੋਈ ਗੱਲਬਾਤ ਨਹੀਂ ਹੋਈ। ਫਿਰ ਉਹਨੇ ਇੱਕ ਦਿਨ ਆਪਣੀ ਭੈਣ ਦੇ ਨਾਲ ਗੱਲ ਕੀਤੀ ਕਿ ਮੇਰੇ ਨਾਲ ਤੇ ਇਸ ਤਰ੍ਹਾਂ ਇਸ ਤਰ੍ਹਾਂ ਆ ਹੋ ਰਿਹਾ ਹੈ। ਤਾਂ ਉਹਦੀ ਭੈਣ ਨੇ ਕਿਹਾ ਕਿ ਮਾਂ ਬਾਪ ਨੂੰ ਘਰੇ ਬਈ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਤਾਂ ਉਹਨੇ ਮਨਾ ਕਰ ਦਿੱਤਾ ਕਿ ਮੰਮੀ ਡੈਡੀ ਬਹੁਤ ਪਰੇਸ਼ਾਨ ਹੋ ਜਾਣਗੇ, ਇਸ ਕਰਕੇ ਉਹਨਾਂ ਨੂੰ ਹਜੇ ਕੁਛ ਨਹੀਂ ਦੱਸਣਾ, ਹੋ ਸਕਦਾ ਹੈ ਕਿ ਸਭ ਕੁਛ ਠੀਕ ਹੋ ਜਾਏ। ਚਲੋ ਜੀ, ਟਾਈਮ ਲੰਘਦਾ ਗਿਆ। ਇੱਕ ਦਿਨ ਅਚਾਨਕ ਕੀ ਹੋਇਆ ਕਿ ਉਹ ਸਕੂਲ ਤੋਂ ਆਈ ਤਾਂ ਉਹਦੀ ਨਨਾਣ ਪਹਿਲਾਂ ਹੀ ਘਰ ਦੇ ਵਿੱਚ ਸੀ ਅਤੇ ਫੋਨ ਦੇ ਉੱਪਰ ਗੱਲ ਕਰ ਰਹੀ ਸੀਗੀ ਅਤੇ ਉਹਨੂੰ ਨਹੀਂ ਪਤਾ ਸੀਗਾ ਕਿ ਸੀਮਾ ਘਰੇ ਆ ਚੁੱਕੀ ਹੈ। ਤਾਂ ਉਹ ਫੋਨ 'ਤੇ ਆਪਣੇ ਭਰਾ ਦੇ ਨਾਲ ਗੱਲ ਕਰ ਰਹੀ ਸੀ ਕਿ ਕੋਈ ਗੱਲ ਨਹੀਂ ਹੈ, ਤੂੰ ਆਰਾਮ ਦੇ ਨਾਲ ਉੱਥੇ ਰਹਿ ਅਤੇ ਤੂੰ ਮੇ ਮੇਰਾ ਵੀਜ਼ਾ ਤਾਂ ਤੂੰ ਲਵਾ ਦਿੱਤਾ ਹੈ, ਮੈਂ ਵੀ ਥੋੜ੍ਹੇ ਦਿਨ ਤੱਕ ਤੇਰੇ ਕੋਲ ਆ ਜਾਵਾਂਗੀ, ਇੱਕ ਡੇਢ ਮਹੀਨਾ ਮੈਂ ਤੇਰੇ ਕੋਲ ਰਵਾਂਗੀ ਔਰ ਉਸ ਤੋਂ ਬਾਅਦ ਮੈਂ ਵਾਪਸ ਆ ਜਾਵਾਂਗੀ ਅਤੇ ਤੂੰ ਸੀਮਾ ਦੀ ਚਿੰਤਾ ਨਾ ਕਰ, ਸੀਮਾ ਨੂੰ ਮੈਂ ਬਿਲਕੁਲ ਟਾਈਟ ਕਰਕੇ ਰੱਖਿਆ ਹੋਇਆ ਹੈ, ਸੀਮਾ ਹੁਣ ਇੱਥੇ ਹੀ ਆਪਣੇ ਘਰ ਦੀ ਨੌਕਰਾਣੀ ਬਣ ਕੇ ਰਹੇਗੀ ਔਰ ਤੂੰ ਆਪਣੇ ਉੱਥੇ ਪਰਿਵਾਰ ਦੇ ਨਾਲ ਆਪਣਾ ਖੁਸ਼ ਰਹਿ। ਲਓ ਜੀ, ਸੀਮਾ ਨੂੰ ਪਤਾ ਹੀ ਨਹੀਂ ਸੀਗੀ ਕਿ ਉਹ ਪਹਿਲਾਂ ਹੀ ਉੱਥੇ ਅਮਰੀਕਾ ਦੇ ਵਿੱਚ ਉਹ ਪਹਿਲਾਂ ਹੀ ਰਹਿ ਰਿਹਾ ਸੀ, ਉਹਨੇ ਪਹਿਲਾਂ ਹੀ ਉੱਥੇ ਵਿਆਹ ਕੀਤਾ ਹੋਇਆ ਸੀਗਾ, ਉਹਦੇ ਬਾਲ ਬੱਚੇ ਵੀ ਸੀ। ਤਾਂ ਉਹਨੇ ਇੱਥੇ ਸੀਮਾ ਦੇ ਨਾਲ ਸਿਰਫ ਇੱਕ ਘਰ ਦੀ ਨੌਕਰਾਣੀ ਕੀ ਸ਼ਾਦੀ ਕਰਕੇ ਕਿ ਇੱਕ ਐਸੀ ਲੜਕੀ ਮਿਲ ਜਾਏ ਕਿ ਜੋ ਘਰ ਵੀ ਸਾਂਭਦੀ ਰਹੇ ਔਰ ਆਪਣੀ ਨੌਕਰੀ 'ਤੇ ਲੱਗੀ ਰਹੇ ਔਰ ਉਹਦੀ ਭੈਣ ਦਾ ਅਕੇਲਾਪਨ ਵੀ ਉਹਨੂੰ ਨਾ ਸਤਾਏ ਔਰ ਉਹਦੀ ਭੈਣ ਨੂੰ ਬਣਿਆ ਬਣਾਇਆ ਘਰ ਦਾ ਖਾਣਾ ਮਿਲ ਜਾਏ। ਉਹ ਆ ਮਤਲਬ ਕਿ ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਨਾਂ ਨੇ ਸੀਮਾ ਦੇ ਨਾਲ ਵਿਵਹਾਰ ਕੀਤਾ। ਚਲੋ, ਸੀਮਾ ਨੇ ਸਾਰਾ ਕੁਛ ਸੁਣ ਲਿਆ। ਸੁਣ ਕੇ ਉਹ ਇੱਕਦਮ ਸ਼ੌਕਡ ਹੋ ਗਈ ਔਰ ਉਹਦੀ ਨਨਾਣ ਨੇ ਜਦੋਂ ਦੇਖਿਆ ਤਾਂ ਉਹਨੇ ਮਤਲਬ ਇਸ ਤਰ੍ਹਾਂ ਦਾ ਮਤਲਬ ਰਿਐਕਟ ਕੀਤਾ ਕਿ ਸ਼ਾਇਦ ਉਹਨੇ ਕੁਛ ਨਹੀਂ ਸੁਣਿਆ ਅਤੇ ਕਿਹਾ ਕਿ ਅੱਜ ਦੀਦੀ ਤੁਸੀਂ ਜਲਦੀ ਆ ਗਏ। ਅਤੇ ਕਹਿਣ ਲੱਗੀ ਕਿ ਹਾਂ, ਅੱਜ ਮੇਰਾ ਥੋੜ੍ਹਾ ਤਬੀਅਤ ਠੀਕ ਨਹੀਂ ਸੀ, ਮੈਂ ਇਸ ਕਰਕੇ ਜਲਦੀ ਆ ਗਈ।
ਲਓ ਜੀ, ਖਾਣਾ ਪੀਣਾ ਖਾਧਾ। ਅਗਲੇ ਦਿਨ ਸੀਮਾ ਨੇ ਕਿਹਾ ਕਿ ਮੈਂ ਆਪਣੇ ਡੈਡੀ ਮੰਮੀ ਦੇ ਕੋਲ ਜਾਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਤਾਂ ਉਹਨੇ ਕਿਹਾ ਕਿ ਤੂੰ ਉੱਥੇ ਕੀ ਲੈਣ ਜਾਣਾ ਹੈ, ਉੱਥੇ ਜਾਣ ਦੀ ਕੀ ਲੋੜ ਹੈ? ਉਹਨੇ ਕਿਹਾ ਕਿ ਨਹੀਂ, ਮੈਨੂੰ ਬਹੁਤ ਦਿਨ ਹੋ ਗਏ ਨੇ, ਮੈਂ ਮਿਲੀ ਨਹੀਂ ਹਾਂ, ਇਸ ਕਰਕੇ ਮੈਂ ਕੱਲ੍ਹ ਨੂੰ ਸੰਡੇ ਹੈ ਅਤੇ ਮੈਂ ਮਿਲਣ ਜਾਵਾਂਗੀ। ਕਹਿੰਦੀ ਚੱਲ ਠੀਕ ਹੈ। ਜਦੋਂ ਉਹ ਵਾਪਸ ਆਈ, ਉਹਨੇ ਆ ਕੇ ਸਾਰੀ ਕਹਾਣੀ ਦੱਸੀ ਕਿ ਮੇਰੇ ਨਾਲ ਤਾਂ ਇਹ ਸਭ ਕੁਛ ਹੋ ਗਿਆ ਹੈ। ਉਸ ਤੋਂ ਬਾਅਦ ਉਹ ਲੜਕੀ ਆਪਣੇ ਮਾਂ-ਬਾਪ ਦੇ ਘਰ ਹੀ ਆ ਕੇ ਰਹਿਣ ਲੱਗ ਗਈ, ਉਹ ਵਾਪਸ ਹੀ ਨਹੀਂ ਗਈ। ਮਤਲਬ ਕਿ ਨਾ ਹੀ ਉਹਨੇ ਆਪਣਾ ਉੱਥੋਂ ਕੋਈ ਸਮਾਨ ਲਿਆਂਦਾ, ਨਾ ਕੁਛ, ਕਿਉਂਕਿ ਜਿਹੜਾ ਸੋਨਾ ਵਗੈਰਾ ਸੀਗਾ ਔਰ ਉਹ ਉਹ ਪਹਿਲਾਂ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਈ ਸੀ। ਬਾਕੀ ਕੱਪੜਾ ਲੱਤਾ ਜੋ ਵੀ ਸੀਗਾ ਉਹਦਾ, ਉਹ ਕੁਛ ਵੀ ਉੱਥੋਂ ਨਹੀਂ ਲੈ ਕੇ ਆਈ। ਆਪਣੇ ਪੇਪਰ ਜਿਹੜੇ ਸੀਗੇ, ਡਾਕੂਮੈਂਟ ਵਗੈਰਾ, ਉਹ ਸਾਰੇ ਲੈ ਕੇ ਆ ਗਈ ਔਰ ਆਪਣਾ ਸੋਨਾ ਵਗੈਰਾ ਜਿਹੜਾ ਸੀ ਉਹਦਾ, ਉਹ ਲੈ ਕੇ ਆ ਗਈ। ਜਿਹੜਾ ਉਹਨਾਂ ਦਾ ਸੋਨਾ ਸੀਗਾ, ਉਹ ਵੀ ਨਾਲ ਲੈ ਕੇ ਆ ਗਈ ਔਰ ਉਸ ਤੋਂ ਬਾਅਦ ਉਹ ਕਦੀ ਨਹੀਂ ਗਈ। ਇੱਕ ਦੋ ਵਾਰ ਉਹ ਉਹਦੀ ਨਨਾਣ ਜਿਹੜੀ ਸੀ, ਉਹਨੂੰ ਲੈਣ ਵਾਸਤੇ ਆਈ। ਜਦੋਂ ਉਹ ਪਹਿਲੀ ਵਾਰੀ ਆਈ ਤਾਂ ਉਹਨੇ ਸਾਰੀ ਕਹਾਣੀ ਉਹਨੇ ਦੱਸਤੀ ਕਿ ਮੈਨੂੰ ਤੁਹਾਡੀ ਸਾਰੀ ਕਹਾਣੀ ਪਤਾ ਲੱਗ ਚੁੱਕੀ ਹੈ ਅਤੇ ਮੈਂ ਹੁਣ ਤੁਹਾਡੇ ਘਰ ਕਦੇ ਨਹੀਂ ਜਾਵਾਂਗੀ, ਤੁਸੀਂ ਮੈਨੂੰ ਤਲਾਕ ਦੇ ਦਿਓ, ਮੈਂ ਆਪਣੇ ਘਰੇ ਖੁਸ਼, ਆਪਣੇ ਮਾਂ-ਬਾਪ ਦੇ ਨਾਲ ਮੈਂ ਆਪਣੀ ਜ਼ਿੰਦਗੀ ਕੱਟ ਲਾਂਗੀ ਅਤੇ ਇਹ ਤੁਹਾਡਾ ਸੋਨਾ ਹੈ, ਇਹ ਤੁਸੀਂ ਲੈ ਜਾਓ, ਮੇਰਾ ਸੋਨਾ ਮੇਰੇ ਕੋਲ ਹੈ। ਚਲੋ ਜੀ, ਉਹਦੀ ਨਨਾਣ ਸੋਨਾ ਲੈ ਕੇ ਚਲੀ ਜਾਂਦੀ ਹੈ ਅਤੇ ਕਹਿੰਦੀ ਹੈ ਨਹੀਂ, ਉਹ ਵਾਪਸ ਆ ਜਾਏਗਾ, ਉਹਨੇ ਉੱਥੇ ਕੋਈ ਸ਼ਾਦੀ ਨਹੀਂ ਕੀਤੀ ਹੈ, ਤੂੰ ਵਾਪਸ ਆ ਜਾ। ਕਾਫੀ ਦਿਨ ਤੱਕ ਉਹਨੇ ਫੋਨ ਕਰਦੀ ਰਹੀ, ਕਦੀ ਕਦੀ ਆਉਂਦੀ ਵੀ ਸੀਗੀ ਉਹਦੇ ਕੋਲੇ ਕਿ ਪਰ ਉਹ ਸਮਝ ਗਈ ਸੀਗੀ ਕਿ ਇਹ ਮੈਨੂੰ ਸਿਰਫ ਫਸਾ ਕੇ ਰੱਖਣਾ ਚਾਹੁੰਦੇ ਆ, ਮੇਰੇ ਨਾਲ ਇਹਨਾਂ ਨੂੰ ਕੋਈ ਲਗਾਵ ਨਹੀਂ, ਕਿਉਂਕਿ ਉਹਨੇ ਤਾਂ ਉੱਥੇ ਆਪਣਾ ਪਰਿਵਾਰ ਬਣਾ ਰੱਖਿਆ। ਅਤੇ ਇਸ ਤਰ੍ਹਾਂ ਰਸ਼ਮੀ ਅੱਜ ਵੀ, ਸੋਰੀ, ਸੀਮਾ ਅੱਜ ਵੀ ਆਪਣੇ ਘਰ ਹੀ ਰਹਿ ਰਹੀ ਹੈ, ਆਪਣੇ ਮਾਂ-ਬਾਪ ਦੇ ਘਰ ਰਹਿ ਰਹੀ ਹੈ। ਅੱਜ ਵੀ ਉਹਨੇ ਸ਼ਾਦੀ ਨਹੀਂ ਕੀਤੀ। ਉਹਦੀ ਮਾਂ ਦੀ ਡੈਥ ਹੋ ਚੁੱਕੀ ਕੈਂਸਰ ਦੇ ਨਾਲ, ਕਿਉਂਕਿ ਸੋਚ-ਸੋਚ ਕੇ ਪਰੇਸ਼ਾਨ ਹੋ ਕੇ ਉਹਦੀ ਮਾਂ ਦੀ ਡੈਥ ਹੋ ਗਈ, ਉਹਨੂੰ ਕੈਂਸਰ ਹੋ ਗਿਆ। ਬਾਪ ਅੱਜ ਵੀ ਬਿਮਾਰ ਹੈ, ਕਦੀ ਉਹ ਬਾਪ ਨੂੰ ਹਸਪੀਟਲ ਲੈ ਕੇ ਜਾਂਦੀ ਹੈ, ਕਦੇ ਘਰੇ ਸੇਵਾ ਕਰਦੀ ਹੈ। ਪਹਿਲਾਂ ਉਹ ਟੀਚਰ ਦੀ ਜੋਬ ਕਰਦੀ ਰਹੀ ਹੈ ਅਤੇ ਹੁਣ ਉਹਨੇ ਜੀ ਟੀਚਰ ਦੀ ਜੋਬ ਵੀ ਛੱਡ ਦਿੱਤੀ ਅਤੇ ਇਸ ਟਾਈਮ ਉਹ ਆਪਣੇ ਬਾਪ ਦੇ ਨਾਲ ਰਹਿ ਰਹੀ ਹੈ, ਉਹਦੀ ਸੇਵਾ ਕਰ ਰਹੀ ਹੈ ਔਰ ਉਹਦੇ ਭਰਾ ਦੀ ਵੀ ਸ਼ਾਦੀ ਨਹੀਂ ਹੋਈ।
ਭਰਾ ਨੇ ਵੀ ਸ਼ਾਦੀ ਨਹੀਂ ਕੀਤੀ। ਦੋਨੋਂ ਭੈਣ ਭਰਾ ਬਿਨਾਂ ਸ਼ਾਦੀ ਤੋਂ ਹੀ ਜ਼ਿੰਦਗੀ ਕੱਟ ਰਹੇ ਨੇ ਔਰ ਆਪਣੇ ਬਾਪ ਦੀ ਸੇਵਾ ਕਰ ਰਹੇ ਨੇ। ਬਾਪ ਆਏ ਦਿਨ ਬਿਮਾਰ ਹੋ ਜਾਂਦਾ ਹੈ, ਹਸਪੀਟਲ ਲੈ ਕੇ ਜਾਣਾ, ਭਰਾ ਨੌਕਰੀ 'ਤੇ ਚਲਾ ਜਾਂਦਾ ਹੈ। ਸੀਮਾ ਨੇ ਨੌਕਰੀ ਛੱਡ ਦਿੱਤੀ ਸਿਰਫ ਬਾਪ ਨੂੰ ਸਾਂਭਣ ਵਾਸਤੇ, ਤੇ ਕਿਉਂਕਿ ਉਹਦਾ ਸ਼ਾਦੀ ਤੋਂ ਵਿਸ਼ਵਾਸ ਹੀ ਟੁੱਟ ਗਿਆ। ਸਭ ਨੇ ਉਹਨੂੰ ਦੁਬਾਰਾ ਕਿਹਾ ਕਿ ਤੂੰ ਸ਼ਾਦੀ ਕਰ ਲੈ, ਤੂੰ ਸ਼ਾਦੀ ਕਰ ਲੈ, ਪਰ ਸੀਮਾ ਨੇ ਸ਼ਾਦੀ ਕਰਨ ਤੋਂ ਇਨਕਾਰ ਕਰ ਦਿੱਤਾ। ਉਹਦਾ ਮਨ ਇੰਨਾ ਜ਼ਿਆਦਾ ਖੱਟਾ ਹੋ ਗਿਆ ਕਿ ਉਸਨੇ ਦੁਬਾਰਾ ਸ਼ਾਦੀ ਹੀ ਨਹੀਂ ਕੀਤੀ ਔਰ ਉਹ ਅੱਜ ਵੀ ਆਪਣੇ ਬਾਪ ਦੀ ਸੇਵਾ ਕਰ ਰਹੀ ਹੈ ਔਰ ਆਪਣੀ ਜ਼ਿੰਦਗੀ ਜੋ ਹੈ ਕੱਟ ਰਹੀ ਹੈ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਿਆ ਕਿ ਕਿਸੇ ਦੀ ਜ਼ਿੰਦਗੀ ਖਰਾਬ ਕਰਨ ਤੋਂ ਪਹਿਲਾਂ ਸਾਨੂੰ ਦਸ ਵਾਰੀ ਸੋਚਣਾ ਜ਼ਰੂਰ ਚਾਹੀਦਾ ਹੈ, ਸੌ ਵਾਰੀ ਸੋਚਣਾ ਚਾਹੀਦਾ ਹੈ ਕਿਸੇ ਨੂੰ ਧੋਖਾ ਦੇਣ ਤੋਂ ਪਹਿਲਾਂ, ਕਿਉਂਕਿ ਸੀਮਾ ਦਾ ਹਜੇ ਤੱਕ ਤਲਾਕ ਵੀ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ, ਪਰ ਉਹ ਪਿਛਲੇ ਵੀਹ ਸਾਲ ਤੋਂ ਆਪਣੇ ਬਾਪ ਦੇ ਘਰੇ ਰਹਿ ਰਹੀ ਹੈ। ਕੋਈ ਉਹਦੀ ਜ਼ਿੰਦਗੀ ਦਾ ਕੋਈ ਸੁੱਖ ਨਹੀਂ ਹੈ, ਕੋਈ ਚਾਅ ਨਹੀਂ ਹੈ ਬਿਲਕੁਲ। ਮਤਲਬ ਕਿ ਸਿਰਫ ਉਹਨੂੰ ਇਹ ਆ ਕਿ ਜਿਸ ਤਰ੍ਹਾਂ ਆਪਣੇ ਬਸ ਬਾਪ ਨੂੰ ਸਾਂਭਣਾ, ਬਸ ਉਹਦੀ ਸੇਵਾ ਕਰਨੀ ਹੈ, ਬਸ ਬਾਪ ਦੇ ਆਲੇ ਦੁਆਲੇ ਹੀ ਉਹਦੀ, ਘਰ ਦੇ ਚਾਰ ਦੀਵਾਰੀ ਦੇ ਆਲੇ ਦੁਆਲੇ ਹੀ ਉਹਦੀ ਜ਼ਿੰਦਗੀ ਰਹਿ ਗਈ ਹੈ। ਨਾ ਉਹ ਬਾਹਰ ਜਾਂਦੀ ਹੈ, ਕਿਸੇ ਦੇ ਨਾਲ ਗੱਲਬਾਤ ਵੀ ਬਹੁਤ ਹੀ ਘੱਟ ਕਰਦੀ ਹੈ, ਕਦੀ ਨਹੀਂ ਤਾਂ ਉਹ ਕਿਸੇ ਦੇ ਨਾਲ ਮਿਲਦੀ ਜੁਲਦੀ ਵੀ ਨਹੀਂ ਹੈ। ਤਾਂ ਇੱਕ ਬੰਦੇ ਨੇ ਆਪਣੇ ਸਵਾਰਥ ਦੀ ਖਾਤਰ ਜਾਂ ਧੋਖਾ, ਮਤਲਬ ਕਿਸ ਚੱਕਰ ਦੇ ਵਿੱਚ ਧੋਖਾ ਦਿੱਤਾ, ਇਹ ਵੀ ਸਮਝ ਨਹੀਂ ਆਇਆ, ਕਿਉਂਕਿ ਇਹ ਜਿੰਨੀ ਕੁ ਕਹਾਣੀ ਆਪਾਂ ਤੁਹਾਨੂੰ ਸੁਣਾ ਰਹੇ ਹਾਂ, ਇਹ ਉਹਦੇ ਆਪਣੇ ਜ਼ਬਾਨੀ ਦੱਸੀ ਹੋਈ ਕਹਾਣੀ। ਅੰਦਰ ਦੀ ਹਕੀਕਤ ਕੀ ਸੀ ਜਾਂ ਕੀ ਨਹੀਂ ਸੀ, ਇਹ ਕੋਈ ਨਹੀਂ ਜਾਣਦਾ, ਕਿਉਂਕਿ ਅੱਜ ਤੱਕ ਕਦੀ ਉਹਨੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਬਸ ਜਿੰਨੀ ਕੁ ਕਹਾਣੀ ਉਹਨੇ ਆਪਣੇ ਜ਼ਬਾਨੀ ਦੱਸੀ, ਉਹ ਆਪਾਂ ਤੁਹਾਨੂੰ ਸੁਣਾ ਦਿੱਤੀ। ਤੇ ਪਰ ਜੋ ਵੀ ਉਹਦੇ ਨਾਲ ਹੋਇਆ, ਕਿਸੇ ਨੇ ਉਹਦੇ ਨਾਲ ਧੋਖਾ ਕੀਤਾ, ਉਹ ਬਹੁਤ ਗਲਤ ਗੱਲ। ਆਪਾਂ ਨੂੰ ਕਿਸੇ ਨਾਲ ਵੀ ਧੋਖਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਉਹਦੀ ਹੀ ਕਹਾਣੀ ਨਹੀਂ, ਆਪਣੇ ਸਾਰਿਆਂ ਦੀ ਕਹਾਣੀ ਹੈ ਕਿ ਇੱਕ ਲੜਕੀ ਦੀ ਜ਼ਿੰਦਗੀ ਬਰਬਾਦ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣਾ ਚਾਹੀਦਾ ਹੈ। ਤੁਹਾਨੂੰ ਇਹ ਮੇਰੀ ਕਹਾਣੀ ਕਿਸ ਤਰ੍ਹਾਂ ਲੱਗੀ? ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਆਪਾਂ ਹੁਣ ਚੱਲਦੇ ਹਾਂ ਤੇ ਤੁਸੀਂ ਵੇਟ ਕਰੋ ਆਪਣੀ ਆਉਣ ਵਾਲੀ ਨਵੀਂ ਕਹਾਣੀ ਦੀ। ਤਦ ਤੱਕ ਤੁਸੀਂ ਸਾਰੇ ਹੱਸਦੇ ਰਹੋ, ਮੁਸਕਰਾਉਂਦੇ ਰਹੋ ਤੇ ਸਾਡੀ ਨਵੀਂ ਕਹਾਣੀ ਦਾ ਕਹਾਣੀ ਦਾ ਇੰਤਜ਼ਾਰ ਕਰੋ। ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।